ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ khalsa ਸਾਧ ਸੰਗਤ ਜੀ, ਅੱਜ ਸਤਵੇਂ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿ ਪਾਤਸ਼ਾਹ ਗਰੀਬ ਨਵਾਜ, ਗਰੀਬਾਂ ਨੂੰ ਨਵਾਜਣ ਵਾਲੇ, ਕੀੜਿਆਂ ਨੂੰ ਪਾਤਸ਼ਾਹੀਆਂ ਦੇ ਦੇਣ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦਿਆਲ ਸਤਿਗੁਰਾਂ ਦਾ ਅੱਜ ਆਗਮਨ ਪੁਰਬ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮਹਾਰਾਜ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਵਧਾਈਆਂ ਹੋਵਣ। ਅੱਜ ਅਸੀਂ ਮਹਾਰਾਜ ਸਾਹਿਬ ਜੀ ਦੇ ਕੀਰਤਪੁਰ ਸਾਹਿਬ ਦੇ ਪਾਵਨ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਇਹ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਦਾ ਪਾਵਨ ਸਥਾਨ ਹੈ, ਇਹਦਾ ਨਾਮ ਸ੍ਰੀ ਹਰਿਮੰਦਰ ਸਾਹਿਬ, ਛੇਵੇਂ ਪਾਤਸ਼ਾਹ ਜੀ ਦਾ ਪਾਵਨ ਸਥਾਨ ਹੈ। ਇਹਦੇ ਨਾਲ ਹੀ ਨੌ ਲੱਖਾ ਬਾਗ ਹੈ। ਮਹਾਰਾਜ ਸਾਹਿਬ ਜੀ ਨੌ ਲੱਖਾ ਬਾਗ ਦੀ ਸੇਵਾ ਕਰਾਉਣ ਦੇ ਵੇਲੇ ਇੱਥੇ ਬੈਠ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਕਰਕੇ ਨਿਹਾਲ ਕਰਿਆ ਕਰਦੇ ਸਨ। ਇਸ ਸਥਾਨ ਦੇ ਹੇਠਾਂ ਭੋਰਾ ਸਾਹਿਬ ਹੈ, ਜਿੱਥੇ ਬੈਠ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਲੰਬਾ ਸਮਾਂ ਸਿਮਰਨ ਕਰਦੇ ਰਹਿੰਦੇ। ਤੋ ਇਸ ਤਰੀਕੇ ਦੇ ਨਾਲ ਇਹ ਉਹ ਨੌ ਲੱਖਾ ਬਾਗ ਹੈ ਜਿਸ ਬਾਗ ਦੇ ਵਿੱਚੋਂ ਸ਼ਾਹਜਹਾਂ ਦਾ ਜਿਹੜਾ ਪੁੱਤਰ ਸੀ ਵੱਡਾ ਦਾਰਾ ਸ਼ਿਕੋਹ, ਉਹਦੇ ਇਲਾਜ ਦੇ ਵਾਸਤੇ ਤੋਂ 14 ਸਰਸਾਈ ਜਿਹੜੀ ਉਹ ਹਰੜ ਤੇ ਇੱਕ ਮਾਸੇ ਦਾ ਲੌਂਗ ਜਿਹੜਾ ਕਿਤਿਓਂ ਵੀ ਪ੍ਰਾਪਤ ਨਹੀਂ ਸੀ ਹੁੰਦਾ, ਉਹ ਇਸ ਬਾਗ ਦੇ ਵਿੱਚੋਂ ਆ ਕਰਕੇ ਉਹਨਾਂ ਨੇ ਪ੍ਰਾਪਤ ਕੀਤਾ ਤੇ ਉਹਦੇ ਨਾਲ ਦਾਰਾ ਸ਼ਿਕੋਹ ਦੀ ਬਿਮਾਰੀ ਜਿਹੜੀ ਸੀ ਉਹ ਠੀਕ ਹੋਈ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਨੌ ਲੱਖਾ ਬਾਗ ਉਸ ਵੇਲੇ ਸਾਰੇ ਹੀ ਤਕਰੀਬਨ ਬਾਗਾਂ ਦੇ ਨਾਲੋਂ ਇਹ ਮਹਿੰਗਾ ਬਾਗ ਜਿਹੜਾ ਸੀ ਉਹ ਮੰਨਿਆ ਜਾਂਦਾ ਸੀ। ਹਰ ਤਰ੍ਹਾਂ ਦੇ ਜੜੀ ਬੂਟੀ, ਹਰ ਤਰ੍ਹਾਂ ਦਾ ਫਲ ਫਰੂਟ ਤੋਂ ਹਰ ਤਰ੍ਹਾਂ ਦੀ ਔਖਧੀ ਇਹ ਛੇਵੇਂ ਪਾਤਸ਼ਾਹ ਜੀ ਦੇ ਇਸ ਬਾਗ ਦੇ ਵਿੱਚੋਂ ਪ੍ਰਾਪਤ ਹੋਇਆ ਕਰਦੀ ਸੀ। ਇਹਦੇ ਨਾਲ ਹੀ ਮਹਾਰਾਜ ਸਾਹਿਬ ਜੀ ਦੇ ਹੋਰ ਵੀ ਅਸਥਾਨ ਨੇ, ਜਿਵੇਂ ਗੁਰਦੁਆਰਾ ਕੋਟ ਸਾਹਿਬ, ਜਿੱਥੇ ਮਹਾਰਾਜ ਸਾਹਿਬ ਜੀ ਫੈਸਲੇ ਕਰਿਆ ਕਰਦੇ ਸਨ, ਸੱਚ ਦਾ ਨਿਆਂ ਬੈਠ ਕਰਕੇ ਤਖਤ 'ਤੇ ਕਰਿਆ ਕਰਦੇ ਸਨ। ਔਰ ਇਸ ਸਥਾਨ ਦੇ ਨਾਲ ਹੀ ਗੁਰਦੁਆਰਾ ਸੀਸ ਮਹਿਲ ਸਾਹਿਬ ਵਾਲਾ ਪਾਵਨ ਅਸਥਾਨ ਹੈ, ਜਿੱਥੇ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਪਾਤਸ਼ਾਹ ਜੀ ਔਰ ਅਸ਼ਟਮ ਬਲਬੀਰਾ ਸਤਿਗੁਰੂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਆਗਮਨ ਹੋਇਆ। ਦੋਨਾਂ ਸਤਿਗੁਰਾਂ ਦੇ ਆਗਮਨ ਗੁਰਦੁਆਰਾ ਸੀਸ ਮਹਿਲ ਸਾਹਿਬ ਵਾਲੇ ਅਸਥਾਨ 'ਤੇ ਹੋਏ। ਉਸ ਦੇ ਨਾਲ ਹੀ ਇੱਕ ਅਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ, ਜਗਤ ਗੁਰੂ ਗੁਰੂ ਨਾਨਕ ਦੇਹੋ, ਜ਼ਾਹਰ ਪੀਰ ਜਗਤ ਗੁਰ ਬਾਬਾ ਸਤਿਗੁਰੂ ਨਾਨਕ ਦੇਵ ਗੁਰਾਂ ਗੁਰ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੇ ਸਮੇਤ ਉਹ ਚਰਨ ਕਮਲ ਸਾਹਿਬ ਵਾਲੇ ਉੱਚੇ ਸਥਾਨ 'ਤੇ ਬੈਠ ਕਰਕੇ ਕੀਰਤਨ ਕੀਤਾ, ਸੰਗਤਾਂ ਨੂੰ ਨਿਹਾਲ ਕੀਤਾ। ਬੁੱਢਣ ਸਾਹ ਨੂੰ ਵੀ ਮਹਾਰਾਜ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਨੇ ਇਸੇ ਜਗ੍ਹਾ 'ਤੇ ਹੀ ਆ ਕਰਕੇ, ਕੀਰਤਪੁਰ ਸਾਹਿਬ ਦੀ ਜਗ੍ਹਾ 'ਤੇ ਆ ਕਰਕੇ ਦਰਸ਼ਨ ਦੀਦਾਰ ਦੇ ਕਰਕੇ ਨਿਹਾਲ ਕੀਤਾ ਸੀ। ਔਰ ਫਿਰ ਛੇਵੇਂ ਸਰੂਪ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਦੇ ਭਾਵਨਾ ਨੂੰ ਫਲ ਲਾਉਣ ਦੇ ਵਾਸਤੇ ਕਰਤਾਰਪੁਰ ਸਾਹਿਬ ਦੀ ਜੰਗ ਫਤਿਹ ਕਰਕੇ ਉਹਦੇ ਕੋਲ ਪਹੁੰਚੇ ਸਨ ਔਰ ਉਹਨੇ ਬੇਨਤੀ ਕੀਤੀ ਸੀ, ਮਹਾਰਾਜ, ਮੈਂ ਪਹਿਲੇ ਸਰੂਪ ਦੇ ਦਰਸ਼ਨ ਤਾਂ ਕੀਤੇ ਨੇ, ਪਰ ਬਾਕੀ ਜਿਹੜੇ ਸਰੂਪ ਵਿੱਚ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਦੇਵ ਸਾਹਿਬ, ਉਹਨਾਂ ਦੇ ਮੈਂ ਦਰਸ਼ਨ ਨਹੀਂ ਕੀਤੇ। ਤੁਹਾਡੇ ਛੇਵੇਂ ਸਰੂਪ ਦੇ ਵੀ ਮੈਂ ਦਰਸ਼ਨ ਕਰ ਲਏ ਨੇ, ਜਿਹੜੇ ਚਾਰ ਸਰੂਪ ਤੁਸੀਂ ਧਾਰੇ ਨੇ, ਮੈਨੂੰ ਉਹਨਾਂ ਦੇ ਵੀ ਦਰਸ਼ਨ ਕਰਾਓ। ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੇਰੇ ਚੋਜੀ ਪ੍ਰੀਤਮ ਨੇ ਉਸ ਵੇਲੇ ਸਾਰੇ ਹੀ ਸਰੂਪ ਧਾਰ ਕੇ, ਗੁਰੂ ਅੰਗਦ ਸਾਹਿਬ ਜੀ ਦਾ ਵੀ ਧਾਰਨ ਕੇ ਦਿਖਾਇਆ ਸਰੂਪ, ਦਰਸ਼ਨ ਦਿੱਤੇ, ਗੁਰੂ ਅਮਰਦਾਸ ਸਾਹਿਬ ਜੀ ਦੇ ਸਰੂਪ ਵਿੱਚ ਦਰਸ਼ਨ ਦਿੱਤੇ, ਗੁਰੂ ਰਾਮਦਾਸ ਸਾਹਿਬ ਦੇ ਸਰੂਪ ਵਿੱਚ ਦਰਸ਼ਨ ਦਿੱਤੇ ਤੇ ਗੁਰੂ ਅਰਜਨ ਸਾਹਿਬ ਦੇ ਸਰੂਪ ਵਿੱਚ ਦਰਸ਼ਨ ਦੇ ਕਰਕੇ ਉਹਨੂੰ ਨਿਹਾਲ ਕੀਤਾ ਸੀ। ਤੇ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਦਿਆਂ ਉਹ ਬੁੱਢਣ ਸਾਹ ਆਪਣਾ ਜਿਹੜਾ ਸਰੀਰ ਸੀ, ਉਹ ਮਹਾਰਾਜ ਦੀ ਗੋਦ ਵਿੱਚ ਹੀ ਜਿਹੜਾ ਤਿਆਗ ਗਿਆ। ਤੋ ਇਸ ਤਰੀਕੇ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਥੇ ਬੇਅੰਤ ਕੌਤਕ ਹੋਏ। ਇਹ ਜਿਹੜਾ ਨਗਰ ਹੈ ਕੀਰਤਪੁਰ ਸਾਹਿਬ, ਇਹਦੀ ਨੀਂਹ ਮਹਾਰਾਜ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਲਾ ਕਰਕੇ ਰਖਾਈ ਸੀ। ਮੋੜੀ ਬਾਬਾ ਗੁਰਦਿੱਤਾ ਜੀ ਤੋਂ ਮਹਾਰਾਜ ਸਾਹਿਬ ਨੇ ਇਸ ਨਗਰ ਦੀ ਗੱਡੀ ਸੀ। ਔਰ ਇਹ ਬਹੁਤ ਮਹਾਨ ਗੁਰੂ ਕੀ ਕੀਰਤੀ ਵਾਲਾ ਨਗਰ ਜਿਹੜਾ ਅੱਜ ਵੀ ਆਬਾਦ ਹੈ, ਸੋਹਣੀ ਆਬਾਦੀ ਹੈ। ਤੋ ਹਰ ਤਰ੍ਹਾਂ ਦੇ ਇੱਥੇ ਗੁਰਸਿੱਖ, ਸਭ ਤਰ੍ਹਾਂ ਦੇ ਵਰਨਾਂ ਦੇ ਲੋਕ ਇਸ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਰਹਿੰਦੇ ਨੇ। ਇਹਦੇ ਨਾਲ ਹੀ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਸਥਾਨ ਉੱਚੀ ਪਹਾੜੀ ਤੇ ਹੈ, ਜਿੱਥੇ ਬਾਬਾ ਗੁਰਦਿੱਤਾ ਜੀ ਨੇ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਮੰਨਦਿਆਂ ਹੋਇਆਂ, ਹੁਕਮਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਕਿ ਦੋ ਤਲਵਾਰਾਂ ਇੱਕ ਮਿਆਨ ਦੇ ਵਿੱਚ ਨਹੀਂ ਸਮਾ ਸਕਦੀਆਂ, ਜਾਂ ਬਾਬਾ ਗੁਰਦਿੱਤਾ ਜੀ ਤੁਸੀਂ ਇਸ ਧਰਤੀ ਤੇ ਰਹੋ ਜਾਂ ਅਸੀਂ ਰਹਿੰਦੇ ਹਾਂ। ਤੋ ਉਸ ਵੇਲੇ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਕਿਹਾ ਸੀ, ਮਹਾਰਾਜ, ਤੁਸੀਂ ਤਾਂ ਜਗਤ ਨੂੰ ਤਾਰਨਾ ਹੈ, ਮੈਂ ਹੀ ਚੱਲਦਾ ਹਾਂ। ਤੋ ਬਚਨ ਮੰਨ ਕਰਕੇ ਉੱਚੀ ਪਹਾੜੀ ਤੇ ਜਾ ਕੇ ਬਾਬਾ ਗੁਰਦਿੱਤਾ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਸੰਸਕਾਰ ਕਰਦਿਆਂ ਹੋਇਆਂ ਬੇਅੰਤ ਵਰ ਦੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਵਾਜਿਆ ਸੀ ਤੇ ਬਚਨ ਕਹੇ ਸਨ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੇ ਇੱਕ ਵੀ ਅੱਖ ਵਿੱਚੋਂ ਹੰਝੂ ਆਪਣੇ ਵੱਡੇ ਸੋਹਣੇ ਸਰੂਪ ਵਾਲੇ ਸੁਪੁੱਤਰ ਦਾ ਸੰਸਕਾਰ ਕਰਦਿਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਹੀਂ ਕੇਰਿਆ। ਐਸੇ ਨਿਰਮੋਹੀ ਪਿਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਪਰ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਕਰ ਰਹੇ ਸਨ ਤਾਂ ਮਹਾਰਾਜ ਜੀ ਦੇ ਨੇਤਰਾਂ ਵਿੱਚੋਂ ਹੰਝੂ ਡਿੱਗ ਰਹੇ ਸਨ। ਭਾਈ ਗੁਰਦਾਸ ਸਾਹਿਬ ਜੀ ਦਾ ਸੰਸਕਾਰ ਕਰਦਿਆਂ ਛੇਵੇਂ ਪਾਤਸ਼ਾਹ ਜੀ ਦੇ ਨੇਤਰਾਂ ਵਿੱਚੋਂ ਹੰਝੂ ਡਿੱਗ ਰਹੇ ਸਨ। ਤੋ ਆਪਣੇ ਛੋਟੇ ਸੁਪੁੱਤਰ ਬਾਬਾ ਅਟੱਲ ਰਾਏ ਦਾ ਸੰਸਕਾਰ ਕਰਦਿਆਂ ਵੀ ਇੱਕ ਹੰਝੂ ਨਹੀਂ ਕੇਰਿਆ। ਦੇਖੋ ਗੁਰੂ ਕੇ ਪਿਆਰਿਓ, ਸਤਿਗੁਰਾਂ ਨੂੰ ਆਪਣੇ ਪੁੱਤਰਾਂ ਦੇ ਨਾਲੋਂ ਵੀ ਵੱਧ ਪਿਆਰ ਗੁਰਸਿੱਖਾਂ ਦੇ ਨਾਲ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇਸ ਕਰਕੇ ਗੁਰੂ ਕੇ ਸਿੱਖ ਸਜੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਤਿਆਰ ਬਰ ਤਿਆਰ ਹੋਈਏ। ਗੁਰਮਤਿ ਮੈਂ ਜੈ ਰੀਤ ਪਿਆਰੇ, ਅੰਮ੍ਰਿਤ ਛਕ ਪੰਚਾਂ ਹਿਤ ਧਾਰੇ। 10 ਗੁਰੂ ਰੂਪ ਗੁਰੂ ਗ੍ਰੰਥ ਅਪਾਰਾ, ਦੇਵੈ ਸਤਿਗੁਰ ਨਾਮ ਆਧਾਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।